रहरा साहेब जी श्लोक महल्ला पहला क्यों कार सतगुर प्रसाद दुखदारु सुख रोग पया जा सुखताम ना होय तू करता करना मैं नाही जाह करी ना होय बलिहारी कुदरत वस्या तेरा अंत न जाई लख्या रहा जात मैं जोत जोत में जाता अकल कला पर पूया ਤੂੰ ਸੱਚਾ ਸਹਬਸਿ ਪਸਵਾਲਿਓ ਜਿਨ ਕੀਤੀ ਸੋ ਪਾਰ ਪਇ ਕਹੋ ਨਾਨਕ ਕਰਤੇ ਕਿਆ ਬਾਤਾ ਜੋ ਕੁਛ ਕਰਨਾ ਸੋ ਕਰ ਰਹਿਆ ਸੋਦਰ ਰਾਗ ਅਸਮ ਹੱਲਾ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਸੋਦਰ ਤੇਰਾ ਕਿਹਾ ਸੋ ਕਰਕੇ ਹਾ ਜਿਤ ਪੈ ਸਰਬ ਸੰਭਾਲੇ ਵਾਜੇ ਤੇਰੇ ਨਾਦ ਅਨੇਕ ਸੰਖਾ ਕੇਤੇ ਤੇਰੇ ਬਾਵਣ ਹਾਰੇ ਕਿੱਤੇ ਤੇਰੇ ਰਾਗ ਪਰਿ ਸੋ ਕਹੀਏ ਹੈ ਕਿਤੇ ਤੇਰੇ ਗਾਵਣ ਹਾਰੇ ਗਾਵਨ ਤੁਧ ਨੂੰ ਪਵਨ ਪਾਣੀ ਪੈਸੰਤਰ ਗਾਵੇ ਰਾਜਾ ਤਰਮ ਦੁਆਰੇ ਗਾਵਨ ਤੁਧ ਨੂੰ ਚਿੱਤ ਕੁ ਪਤ ਲਿਖ ਜਾਣਨ ਲਿਖ ਲਿਖ ਤਰਮ ਵਿਚਾਰੇ ਗਾਵਨ ਤੁਧ ਨੂੰ ਇਸਰ ਬ੍ਰਹਮਾ ਦੇਵੀ ਸੋਹਨ ਤੇਰੇ ਸਦਸ ਵਾਰੇ ਗਾਵਨ ਤੁਧ ਨੂੰ ਇੰਦਰ ਇੰਦਰਾਸਨ ਬੈਠੇ ਦੇਵ ਤਿਆਦਰ ਨਾਲੇ ਗਾਵਨ ਤੁਦ ਨੂੰ ਸਿਤ ਸਮਾਧੀ ਅੰਦਰ ਗਾਵਨ ਤੁਦ ਨੂੰ ਸਾਧ ਵਿਚਾਰੇ ਗਾਵਨ ਤੁਦ ਨੂੰ ਜਤੀ ਸਤੀ ਸੰਤੋਖੀ ਗਾਵਨ ਤੁਦ ਨੂੰ ਵੀਰ ਕਰਾਰੇ ਗਾਵਨ ਤੁਦ ਨੂੰ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵਨ ਤੁਦ ਨੂੰ ਮੋਹਣੀਆਂ ਮਨਮੋਹਣ ਸੁਰਖ ਮਸ਼ ਪਿਆਲੇ ਗਾਵਨ ਤੁਦ ਨੂੰ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵਨ ਤੁਨੁ ਜੋਤ ਮਹਾ ਬਲਸੂਰਾ ਗਾਵਨ ਤੁਨੁ ਖਾਣੀ ਚਾਰੇ ਗਾਵਨ ਤੁਨੁ ਖੰਡ ਮੰਡਲ ਬ੍ਰਹਮੰਡਾ ਕਰ ਕਰ ਰਖੇ ਤੇਰੇ ਧਾਰੇ ਸੇਈ ਤੁਤਨੁ ਗਾਵਨ ਜੋ ਤੁਤ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕੇਤੇ ਤੁਦਨੁ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤ ਸਾਹਿਬ ਸਾਚਾ ਸਾਚੀ ਨਾਈ ਹੈਪੀ ਹੋਸੀ ਜੈ ਨਜਾਸੀ ਰਚਨਾ ਦੇ ਨਰਚਾਈ ਰੰਗੀ ਰੰਗੀ ਪਾਤੀ ਕਰ ਕਰ ਜਿੰਸੀ ਮਾਇਆ ਜਿਨੂੰ ਪਾਈ ਕਰ ਕਰ ਦੇਖੇ ਕਿਤਾ ਆਪਣਾ ਜੇ ਤਿਸਤੇ ਵੜਾਈ ਜੋ ਤਿਸ ਭਾਵੇਂ ਸੋਈ ਕਰਸੀ ਫਿਰ ਹੁਕਮ ਨਾ ਕਰ ਨਾ ਜਾਈ ਸੋ ਪਾ ਸਹਾ ਸਹਾ ਪਤ ਸਾਹਿਬ ਨਾਨਕ ਰਹਿ ਨਰ ਜਾਈ ਆਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋ ਏ ਕੇ ਵੱਡਾ ਡਿੱਠਾ ਹੋਇ ਕੀਮਤ ਪਾਏ ਨ ਕਹਿਆ ਜਾਏ ਕਹਿਣੇ ਵਾਲੇ ਤੇਰੇ ਰਹੇ ਸਮਾਏ ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ ਗੁਣੀ ਗਹਿਰਾ ਕੋਈ ਨ ਜਾਣੈ ਤੇਰਾ ਕਿਤਕੇ ਵੜਚੀਰਾ ਰਹਾਓ ਸਭ ਸੁਰਤੀ ਮਿਲਸੁਰਤ ਕਮਾਈ ਸਭ ਕੀਮਤ ਮਿਲਕੀ ਮਤ ਪਾਈ ਕਿਆਨੀ ਧਿਆਨੀ ਗੁਰਗਰਹਾਈ ਕਹਿ ਨ ਜਾਇ ਤੇਰੀ ਤਿਲ ਵੜਿਆਈ ਸਭ ਸਤ ਸਭ ਤਪ सब चंग सीधा पुरखा किया वड्या तुदविन सिधि किन पाइया करम लै नही ठाकर आखण वाला क्या बिचारा सिफती भरे तेरे भंडारा तो से दे चारा नानक सच सवारा असम पहला आखा जीवा विसर मर जाओ आखण औखा साचा नाओ सच्चे नाम के लागे भूख उत भुख चली यह चलियह दुख सोक्यो विसर मेरी माये सचा साहेब सच है ना रहा सच नाम की दिल वड्याई थके कीमत नहीं पाई जैसा मिलके आखण पाहे वडा न होवे काट न जाए ना ओ मरे न हो वै सोग देदा रहे न चुके भोग गुण होर हो ना ही कोई, ना को हो ना को होए जेवड़ आप तेवड़ दात जिंदन करके कहती रात खसम विसार ते कमजात नानक बास नात राग गुजरी महला चौथा के जन सत गुर सतपुरखा बिनो करो गुरपास हम कीरे किरम सतगुर सरनाई कर दया नाम परगास मेरे मीत गुरदेव मोको राम नाम परगास ਗੁਰਮਤਿ ਨਾਮ ਮੇਰਾ ਪ੍ਰਾਂਤ ਸਖਾਈ ਹਰ ਕੀਰਤ ਹਮਰੇ ਰਹਿਰਾਸ ਰਹਾਓ ਹਰ ਜਨ ਕੇ ਵਡਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਨੇ ਤਿਪਤਾ ਸਹਿ ਮਿਲ ਸੰਗਤ ਗੁਣ ਪ੍ਰਕਾਸ਼ ਜਿਨ ਹਰ ਹਰ ਹਰਸ ਨਾਮ ਨਪਾਇਆ ਤੇ ਪਾਗ ਹੀਨ ਜੰਪਾਸ ਜੋ ਸਤਕੁਰ ਸਰਣ ਸੰਗਤ ਨਹੀਂ ਆਏ ਤ੍ਰਿਕ ਜੀਵੇ ਤ੍ਰਿਕ ਜੀਵਾਸ जिन हर जन सतगुर संगत पाई तिन तुर मस्तक लिख्या लिखास तन सत संगत जित हरस पाया मिलजन नानक नाम परगास गस रा गुजरी काहे रे मन चित वह उद्दम जा आहर हर परया सैल पत्थर महजन तू तो पाये ता का कह कर तरया मेरे माँ जी सत संगत मिले सो तरया ਗੁਰਪ੍ਰਸਾਦ ਪਰੰਪਤ ਪਾਇ ਸੁਕੇ ਕਾਸ਼ਟ ਹਰਿਆ ਰਹਾਓ ਜਨਨ ਪਿਤਾ ਲੋਕ ਸੁਤ ਬੰਤਾ ਕੋਏ ਨਕਿਸ ਕੀ ਧਰਿਆ ਸੇ ਸਿ ਰਜਿਕ ਸੰਭਾ ਏ ਠਾਕੁਰ ਕਾਹੇ ਮਨ ਪੋ ਕਰਿਆ ਉਡੇ ਉਡਾਵੇ ਸ ਕੋ ਸਾ ਤਿਸ ਪਾਸ਼ੇ ਬਚਰੇ ਸ਼ਰਿਆ ਤਿਨ ਕਵਣ ਖਲਾਵੇ ਕਵਣ ਜਗਾਵੇ ਮਨ ਮੈਂ ਸਿਮਰਨ ਕਰਿਆ ਸਬ ਨਿਧਾਨ ਦਸ ਅਸਤ ਸਿਧਾਨ ठाकुर करतल तरिया जन नानक बल बल सद्बल जइए तेरा अंत न पारा वरिया राग समहल्ला चौथा सो पुरख इक ओंकार सतकृपा साथ सो पुरख निरंजन हर पुरख निरंजन हर अगम अगम पारा सब त्याम है सब त्याम है तुच्ची ਹਰ ਸੱਚੇ ਸਿਰ ਜਨਹਾਰਾ ਸਭ ਜੀ ਤੁਮਾਰੇ ਜੀ ਤੂ ਜੀਆ ਕਾ ਦਾ ਤਾਰਾ ਹਰ ਤਿਆਹੋ ਸੰਤੋ ਜੀ ਸਭ ਦੁਖ ਵਿਸਾਰਨ ਹਾਰਾ ਹਰ ਆਪੇ ਠਾਕੁਰ ਹਰ ਆਪੇ ਸੇਵਕ ਜੀ ਕੈ ਨਾਨਕ ਜੰਤ ਵਿਚਾਰਾ ਤੂ ਕਟਕਟ ਅੰਤਰ ਸਰ ਨਿਰੰਤਰ ਜੀ ਹਰੇਕ ਕੋ ਪ੍ਰਕ ਸਮਾਨਾ ਇਕ ਦਾਤੇ ਇਕ ਪੇਖਾਰੀ ਜੀ ਸਭ ਤੇਰੇ ਚੋਜ ਵਿਟਾਣਾ ਤੂ ਆਪੇ ਦਾਤਾ ਆਪੇ ਪੁਕਤਾ ਜੀ ਹੋ ਤੂਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤੇਰੇ ਕਿਆ ਗੁਣ ਆਖ ਵਕਾਣਾ ਜੋ ਸੇਵ ਹੈ ਜੋ ਸੇਵ ਹੈ ਤੂ ਜੀ ਜੈ ਨਾਨਕ ਤਿਨ ਕੁਰਬਾਣਾ ਹਰ ਤਿਆਵ ਹੈ ਹਰ ਤਿਆਵ ਹੈ ਤੂ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਪਏ ਜਿਨ ਹਰ ਤਿਆਇਆ ਜੀ ਤਿਨ ਟੂਟੀ ਜਮ ਕੀ ਫਾਸੀ ਜਿਨ ਨਿਰਪਉ ਜਿਨ ਹਰ ਨਿਰਪਉ ਤਿਆਇਆ ਜੀ ਤਿਨ ਕਾ ਪਉ ਸਭ ਕਵਾਸੀ जिन सेविया जिन सेव्या मेरा हर जी ते हर हर रूप समासी से धन से धन जिन हर त्या जी जन नानक तिन बल जासी भगत तेरी भगत भंडार जी परे बेअंत बेअंता तेरे भगत तेरे भगत सलाहंत जी हर अनक अनेक अनंता तेरी अनक तेरी अनक कर है हर पूजा जी तप तप है जपे बेअंता तेरे अनेक ਤੇਰੇ ਅਨੇਕ ਪੜਹਿ ਪੋ ਸਿਮਰਤ ਸਾਸ ਜੀ ਕਰ ਕਰਿਆ ਖਟ ਕਰਮ ਕਰਨਤਾ ਸੇ ਭਗਤ ਸੇ ਭਗਤ ਪਲੇ ਜਨ ਨਾਨਕ ਜੀ ਜੋ ਪਾਵੈ ਮੇਰੇ ਹਰ ਭਗਵੰਤਾ ਤੂ ਆਤਪੁਰਖ ਅਪਰੰਪਰ ਕਰਤਾ ਜੀ ਤੁਜੇਵਡ ਅਵਰ ਨ ਕੋਈ ਤੂੰ ਜੁਗ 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 ਇੱਕੋ ਸਦਾ ਸਦਾ ਤੂੰ ਇੱਕੋ ਜੀ ਤੂੰ ਨਿਚਲ ਕਰਤਾ ਸੋਈ ਤੂੰ ਆਪੇ ਭਾਵੇਂ ਸੋਈ ਵਰਤੈ ਜੀ ਤੂੰ ਆਪੇ ਕਰਹਿ ਸੋ ਹੋਈ ਤੂੰ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੂੰ ਆਪੇ ਸ੍ਰਿਜ ਸਭ ਕੋਈ ਜਨ ਨਾਨਕ ਗੁਣ ਗਾਵੇ ਕਰਤੇ ਕੇ ਜੀ ਜੋ ਸਭ ਸੇ ਕਾ ਜਾਣੋਈ ਅਸਮਹੱਲਾ ਚੌਥਾ ਤੂੰ ਕਰਤਾ ਸਚਿਆਰ ਮੈਂ ਦਾਸਾਹੀਂ ਜੋ ਤੋ ਭਾਵੇਂ ਸੋਈ ਥੀ ਸੀ ਜੋ ਤੂ ਦੇ ਸੋਈ ਹੋ ਪਾਈਂ ਰਾਉ ਸਭ ਤੇਰੀ ਤੂ ਸਭ ਨੇ ਧਾਇਆ ਜਿਸਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨਮ ਗਵਾਇਆ ਤੁਦ ਆਪ ਵਿਛੋੜਿਆ ਆਪ ਮਿਲਾਇਆ ਤੂਦਰਿਆ ਸਭ ਤੁਝ ਹੀ ਮਾਹੇ ਤੁਝ ਬਿੰਦੂ ਚ ਕੋਈ ਨਾ ਹੈ ਜੀ ਜਨ ਸਭ ਤੇਰਾ ਖੇਲ ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ ਜਿਸਨੂੰ ਤੋ ਜਾਣਾ ਇਹ ਸੋਈ ਜਨ ਜਾਣੇ ਹਰ ਗੁਣ ਸਾਧ ਹੀ ਆਖ ਵਖਾਣੇ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਹਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕਿਆ ਸਭ ਹੋਏ ਤੁਦਬਿਨ ਦੂਜਾ ਅਵਰ ਨ ਕੋਏ ਤੂ ਕਰ ਕਰ ਵੇਖੇ ਜਾਣੇ ਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹੱਲਾ ਪਹਿਲਾ ਤਿਤ ਸਰਵ ਰੜੈ ਪਹਿਲੇ ਨਿਵਾਸਾ ਪਾਣੀ ਪਾਵਕ ਤਿਨ ਹੈ ਕੀਆ पंकज मोह पाक नहीं चाले हम देखा ते टू पेले मन एक न चेतस्मुड मना हर बिसरत तेरे गुण गलिया रहा नाहु जति सते ने पड़या मूर्ख मुगदा जनम पया प्रणवत नानक तिन की सरना जिंतू नाही विसरया आशा मोहल्ला 5 पे प्राप्त मानुख दे होरिया गोविंद मिलन की है तेरी बरिया ਔਰ ਕਾਇਤਿਰ ਕਿਤੇ ਨਾਕਾਮ ਮਿਲ ਸਾਧ ਸੰਗਤ ਭਜ ਕੇ ਬਲ ਨਾਮ ਸਰਨ ਜਾਮ ਲਾਗ ਪਉਜਲ ਤਰਨ ਕੇ ਜਨਮ ਵਿੱਠਾ ਜਾ ਤਰੰਗ ਮਾਇਆ ਕਹਿ ਰਹਾ ਜਪ ਤਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨ ਜਾਣਿਆ ਹਰ ਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰੱਖੋ ਸਰਮਾ इक्यों कार्री वाहिगुरु जी की फतेह पातशाही दसवीं कपयो पाच बेनती चौपाई हमरी करो हाथ दसा पूरण होए चित की इच्छा तब चरणन मन रहे हमारा अपना जान करो प्रतपारा हमरे दुष्ट तुम कावो आप हाथ मोहे बचावो सुखी बसे मोरो परिवारा सेवक सिख सबे करतारा मोर नज कर करिए सब बैरन को आज संगरिये पूर्ण होय हमारी आशा तोर भजन की रहे प्यासा तुम्हें शाड कोई अवर न त्याऊ जो बर चहुस तुम ते पाऊँ सेवक सिख हमारे तारिये चुन चुन सतर हमारे मारिए आप हाथ है मुझे उभरिए मरने काल का त्रास निवरिये मुझ जो सदा हमारे पच्चा सिरियस तुझू करियो रश्सा राख लेहो मुह कनहारे साहेब संत सहाय प्यारे दीनपन दुश्चन के हंता तुम हो पुरी चित्र काल पाए ब्रह्मा बपतरा काल पाए शिवजू अवतरा काल पाए कर्भसन प्रकाशा सकल काल का किया तमाशा जवन काल जोगी शिव की यो बेदराज ब्रह्मा जूथी यो जवन काल सब लोक सवारा नमस्कार है ताए हमारा जवन काल सब जगत बनायो देवदय जशन उपजायो आद अंत एक अवतारा सोई गुरु समझो हमारा नमस्कार ती कोमारी सकल प्रजाजन आप सवारी शिवकन को शिव गुण सुख दियो सतरन को पलमो कट कटकट के अंतर की जानत पले बुरे की पीर पशानत चिट्टी ते कुंजर स्थूला सब पर कृपा दृष्ट कर फूला संतन दुख पाए ते दुखी सुख पाए साधन के सुखी एक एक की पीर कट कटकट के पट पट की जाने जब करा कर तारा प्रजा तर तब दे अपारा जब आ करत हो कब हूँ तुम मैं मृत दे तर सब हूँ जेते बदन शिश सब तारे आप अपने बुझु चारे तुम सब ही ते रहते निरालम जानत भेद भेद अरालम निरंकार निर्भकार का ਆਦ ਨੀਲ ਅਨਾਦ ਅਸੰਭ ਤਾਕ ਮੂੜ ਚਾਰਤ ਭੇਦਾ ਜਾ ਕੋ ਪੇਵਨ ਪਾਵਤ ਬੇਦਾ ਤਾ ਕੋ ਕਰਪਾ ਹਨ ਅਨੁਮਾਨਤ ਮਹਾ ਮੂੜ ਕਸ਼ਵੇ ਨ ਜਾਣਤ ਮਹਾ ਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੀ ਨਤ ਨਹਿ ਪੇਵ ਆਪ ਆਪਣੀ ਬੁਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹਿ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕੇਹ ਬਿਤ ਸਜਾ ਪ੍ਰਥਮ ਸੰਸਾਰਾ ਏਕੈ ਰੂਪ ਅਨੂਪ ਸਰੂਪਾ ਰੰਗ ਪਯੋ ਰਾਵ ਕਹਿ ਪੂਪਾ ਅੰਡਰ ਜੇ ਰਸੇ ਤਜਕੀਨੀ ਉਤਪੈ ਖਾਨ ਬੋ ਰਜਦੀਨੀ ਕਹੋ ਫੂ ਰਾਜਾ ਵੈ ਬੈਠਾ ਕਹੋ ਸਿਮਟ ਪਯੋ ਸੰਕਰੇ ਕੇਠਾ ਸਗਰੀ ਸਿਸ਼ਟ ਦਿਖਾਇ ਅਚੰਪਵ ਆਜ ਗਾ ਸਰੂਪ ਸਯੰਪਵ ਅਬ ਰਛਾ ਮੇਰੀ ਤੁਮ ਕਰੋ ਸਿਖੋ ਬਾਰ ਅਸਿਕ ਸੰਗਰੋ ਦੁਸ਼ਟ ਜਿਤੇ ਉਠਵਤ ਤੁਤਪਾਤਾ सकल मलेष्कर रणकाता जे अस्तुत अवसर नी परे तिनके दुष्ट दुख मैं मरे पुरख चवन पक परे तिहारे तिनके तुम संकट सबटारे जो कल को एक बार ते आए हैं ताके काल निकट नहीं हैं रक्षा होए तह सबकाला दुष्ट और रे तत्काला कृपा दिस्त जाए निहर हो ताके ताप तनक मोहर हो रिद्ध सिद्ध कर्म सब होई दुष्ट शाश्वस केन कोई एक बार जिन तुम मैं संवारा काल फासते तह बारा जिन नर नाम तिहारो कहा दार दुष्ट दोख ते रहा खड्ग केत मैं शरण तिहारी आप हाथ दे लेहो उबारी सरब ठोर मोह सहाय दुष्ट दोख ते लेहो बचाई कृपा करी हम पर जगमाता ग्रंथ करा पूरण सुभ्राता किलबिख सकल दे को हरता दुष्ट दोख्यन को करता सिरियस तुझ्जा पय दयाला पूरण करा ग्रंथ तत्काल मन बा छत फल पा व सोई न तिसे व्यापत कोई अड़िल सुने गुंग जो जाहे सुरस न पावई सुने मूर्चित लाय चतुरता आवई दुख दर्द पो निकट न तिनर के रहे हो जो जाकी एक बार चौपाई को कहे चौपाई संबसतरे सहज पणिजए अर्थ सहज फुन तीन कहिजे पाद्र सुदी अष्टमी रवारा तीर सतर गंत सदारा स्वय पाए गहे जब ते तुमरे तब ते को आंख तरै नहीं आन्यो राम रहीम पुराण कुरान ਅਨੇਕ ਕਹੇ ਮਤ ਇਕ ਨਾ ਮਾਨਿਓ ਸਿਮਰਤ ਸਾਸਤਰ ਵੇਦ ਸਬੇ ਬਹੁ ਪੇਦ ਕਹੇ ਹਮ ਇਕ ਨਾ ਜਾਣਿਓ ਸਿਰਿਅਸ ਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹਿਓ ਸਭ ਤੋਹਿ ਬਖਾਨਿਓ ਦੋਹਰਾ ਸਗਲ ਦਵਾਰ ਕੋ ਛਾੜਕੇ ਗਇਓ ਤੁਹਾਰੋ ਦਵਾਰ ਬਾਹੇ ਗਏ ਕੀ ਲਾਜ ਅਸ गोबिंद दास तुहार रामकली महल्ला ते जानन दे क्योंकार सतगुरु प्रसाद आनंद प्या मेरी माए सतगुरु मैं पाया सतगुरुता पाया ऐसे ती मन वजियां बधाइयां राग रतन परिवार परिया सबद गावना या सबदो ता गावो हरि केरा मान जे निवासया कहे नानक आनंद हो सतगुरु मैं पाया ई मन मेरया तू सदा रहो हरनाले हर नाल रहो तू मन मेरे दुख सब विसारना अंकीकारो करे तेरा कार स्वामी मन विसारे कहे नानक मन मेरे सदा रहो हर नै साचे साहेबा क्या नहीं कर तेरे करता तेरे सब किश है जिसते हिस्सो पावे सदा सिफजा ला तेरी नाम मन वसावे नाम जिनके मन वसया वाजे सब कनेरे कहे नानक सच्चे साहेब क्या नहीं करते तेरे ਸੱਚਾ ਨਾਮ ਮੇਰਾ ਆਧਾਰੋ ਸੱਚਾ ਨਾਮ ਆਧਾਰ ਮੇਰਾ ਜਿਨ ਪੁੱਖਾ ਸਭ ਗਵਾਈਆਂ ਕਰ ਸਾਥ ਸੁਖਮਨ ਆਏ ਵਸਿਆ ਜਿਨੀ ਇੱਛਾ ਸਭ ਪੂਜਾਈਆਂ ਸਦਾ ਕੁਰਬਾਨ ਕੀਤਾ குரு ਵਿਟੋ ਜਿਸ ਦੀਆਂ ਇਹ ਬੜੀਆਂ ਆ ਕਹੇ ਨਾਨਕ ਸੁਣੋ ਸੰਤੋ ਸਭ ਤਰੋ ਪਿਆਰੋ ਸੱਚਾ ਨਾਮ ਮੇਰਾ ਆਧਾਰੋ ਵਜੇ ਪੰਛ ਬੱਤਿਤਕਾਰ ਸੁਪਾਗੇ ਕਾਰ ਸੁਪਾਗੇ ਸ਼ਬਦ ਵਾਜੇ ਕਲਾ ਜਿਤ ਕਰਤਾ ਰੀ ਪੰਜ ਦੂਤ ਦਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹੇ ਨਾਨਕ ਤੈ ਸੁਖੋ ਆਤਿਤ ਕਰ ਅਨਹਦ ਵਾਜੇ ਅਨਦ ਸਨੋਹ ਵਡ ਪਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਿਸੂਰੇ ਦੁਖ ਰੋਗ ਸੰਤਾ ਪੁੱਤਰੇ ਸੁਣੀ ਸੱਚੀ ਬਾਣੀ संत साजन पए सर से पूरे कुर्ते जानी सुनते पुनीत कहते पवित्र सतगुरु रहया पर पूरे बिनवंत नानक गुरु चरण लागे वाजे अनहद तुरे मुंडावनी मोहल्ला 5th थाल विच इस वस्तु पयो सतसंतो विचारो अमृत नाम ठाकुर का पयो जिसका सबसे जे जे दारो जेको खावे जेको पुंजे तिसका होए उदारो ਏ ਵਸਤ ਜਿਨਿਆ ਚੈ ਨਿਤਨਿਤਰਾ ਕਰਤਾਰੋ ਤੁਮ ਸੰਸਾਰ ਚੰਨਕ ਤਰੀਏ ਸਭ ਨਾਨਕ ਭ੍ਰੰਪਸਾਰੋ ਸ਼ਲੋਕ ਮਹੱਲਾ ਪੰਜਵਾਂ ਤੇਰਾ ਕੀਤਾ ਜਾਤੋ ਨਹੀਂ ਮੈਨੂੰ ਜੋਗ ਕੋਈ ਮੈਂ ਨਿਰਗੁਣਿਆਰੇ ਕੋ गुण ਨਹੀਂ ਆਪੇ ਤਰਸ ਪਇਓ ਤਰਸ ਪਇਆ ਮੈ ਰਹਿਮਤ ਹੋਈ ਸਤਗੁਰ ਸੱਜਣ ਮਿਲੇਆ ਨਾਨਕ ਨਾਮ ਮਿਲੇ ਤਾ ਜੀਵਾ ਤਨ ਮਨ ਥੀ ਵੇ ਹਰੇਆ ਪੜੀ ਤੇਥੇ ਤੁ ਸਮਰਾਜ ਇਥੇ ਕੋਈ ਨਾ ਹੈ ਉਥੇ ਤੇਰੀ ਰਾਖ ਅਗਨੀ ਉਤਰਮਾ ਹੈ ਸੁਣ ਕੇ ਜਾਮ ਕੇ ਦੂਤ ਨਾਏ ਤੇਰਾ ਛੜ ਜਾ ਹੈ ਪੌਜਲ ਬਖਮ ਸਗਾਹ ਗੁਰਬਦੀ ਪਾਰ ਪਾਹੇ ਜਿੰਨ ਕੋ ਲੱਗੀ ਪਿਆਸ ਅਮਰ ਸੇਖਾ ਹੈ कल मह एहो पुन गुण गोविंद गाहे सबसे सैन कृपा समे साहे, साहे। बिरथा कोई न जाए जे आवे तुत आहे महल्ला महला अंतर गुर आराधना जेवा जप गुरनाओ नेत्री सतगुर बेखना सरवणी सुन्ना गुरनाओ सतगुर से रत्या दरगे पाइ ठाओ कोहो नानक कृपा करे जिसनू एह जग में उत्तम का विले के के महल्ला पंजां ਰਖੇ ਰਖਣਹਾਰ ਆਵਾਰਿਨ ਗੁਰ ਕੀ ਪੈਰੀ ਪਾਏ ਕਾ ਸਵਾਰਿਨ ਹੋਵਾ ਆਪ ਤੇਾਲ ਮਨੋ ਨਾ ਵਿਸਾਰਿਨ ਸਾਚਨਾ ਕੇ ਸੰ ਭਉ ਚਲਤਾਰਿਨ ਸਾਖਤ ਨਿੰਦਕ ਦੁਸਤ ਖਿੰਮਾਏ ਵਿਦਾਰਿਨ ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ ਜਿਸ ਸਿਮਰਤ ਸੁਖ ਹੋਏ ਸਕਲੇ ਦੁਖ ਜਾਹੇ ਤਿਸ ਸਾਹਿਬ ਕੀ ਟੇਕ ਨਾਨਕ ਮਨੇ ਮਾਹੇ ਜਿਸ ਮਰਤ ਸੁਖ ਹੋਏ ਸਗਲੇ ਦੁਖ ਜਾਹੇ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਅਰਦਾਸਿ ਕਿਉਂਕਾਰ ਸ੍ਰੀ ਵਾਹਿਗੁਰਜੀ ਕੀ ਫਤਿਹ ਵਾਰ ਸ੍ਰੀ ਭਗੋਤਿ ਚੀ ਕੀ ਪਾਤਸ਼ਾਹੀ ਦਸ ਪ੍ਰਥਮ ਭਗੋਤਿ ਸਿਮਰ ਕੇ ਗੁਰੂ ਨਾਨਕ ਲੇ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਸੇ ਹੋਈ ਸਹਾਇ अर्जुन हर गोविंद नो सिमरो श्री हर राय श्री हर कृष्ण जी ਧਿਆਈਏ ਜਿਸ ਜਿਠੇ ਸਭ ਤੁਕ ਜਾਈ ਤੇ ਇੱਕ ਪਹਾਦਰ ਸਿਮਰੀਏ ਕਰ ਨਾਉਣ ਦਾਵਤ ਆਏ ਸਥਾਈ ਹੋਏ ਸਾਈ ਦਸਵੇਂ ਪਾਸ਼ਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਾਰਾਇ ਕਲ ਕੀ ਤਾਰਪੰਤ ਕੇ ਵਾਲੀ ਅੰਮ੍ਰਿਤ ਕਿਤਾ ਤੇ ਚਿੱਟਾ ਬਾਜਾਂ ਵਾਲੇ ਸਭ ਥਾਈ ਹੋਣਾ ਸਹਾਈ ਦਸਾ ਪਾਸ਼ਾ ਜੋਤ ਨਾਮ ਕੇ ਬੋਹਿਤ ਪਾਣੀ ਕੇ ਜਹਾਜ਼ ਪ੍ਰਗਟੁ ਕਰਾ ਕੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਰ ਦਰਸ਼ਣ ਦੇ ਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਪੰਜਾ ਪਿਆਰਿਆ ਚੋਹਾ ਸਭ ਜਾਨਾ ਚਾਲੀ ਮੁਕਤਿਆ ਸ਼ਹੀਦਾਂ ਮਹਿੱਦਾਂ ਹੱਟੀਆਂ ਜੱਪੀਆਂ ਤੱਪੀਆਂ ਜਿੰਨਾ ਨਾਮ ਜੱਪਿਆ ਵੰਡ ਛਕਿਆ ਦੇਖ ਚਲਾਈ ਤੇਗ ਬਾਹੀ ਦੇ ਕੇ ਅੰਡਿਤ ਕੀਤਾ ਤਿੰਨਾ ਪਿਆਰਿਆ ਸਿਆਰਿਆਂ ਦੇ ਪਵਿੱਤਰ ਕਮੈ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲਣਾ ਜੀ ਸ੍ਰੀ ਵਾਹਿਗੁਰੂ ਜਿੰਨਾ ਸਿੰਘਾ ਸਿੰਘਣਿਆ ਅੰਤਰਮ ਹੀ ਅਸੀ ਸਿੱਤੇ ਬੰਦ ਬੰਨ ਕਟਾਇ ਖੋਪਰੀਆਂ ਲਹਾਈਆਂ ਚ ਰੱਖਣਿਆ ਚੜੇ ਤਨ ਆਰਿਆ ਨਜ਼ਰ ਆਏਗੇ ਸਿੱਖੀ ਸਿਧਕ ਕੇ ਸਖ ਸਵਾਸਾ ਸੰਗ ਨਿਪਾਈ ਤੇ ਨਨਵੀਨ ਪ੍ਰਚੀਨ ਸ਼ਹੀਦ ਸਿੰਘ ਸਿੰਘਣਿਆ ਪੂ ਜੰਗਿਆ ਤੇ ਕਮਾਈ ਦਾ ਧਿਆਨ ਤਰਕੇ ਖਾਲਸਾ ਸਬ ਬੋਲਣਾ ਜੀ ਸ੍ਰੀ ਵਾਹਿਗੁਰੂ ਪੰਜਾ ਤਖਤਾ ਸਰਬਤ ਗੁਰ ਦਵਾਰੇ ਦਾ ਧਿਆਨ ਤਰਕੇ ਖਾਲਸਾ ਸਬ ਬੋਲਣਾ ਜੀ ਸ੍ਰੀ ਵਾਹਿਗੁਰੂ ਪ੍ਰਥਮੇ ਸਰਬਤ ਖਾਲਸਾ ਜੀ ਕੀਰਤਾਰਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਨਾਮ ਜਿਤਾਵੇ ਚਿਤਾਵਨ ਕਾ ਸਤਕਾ ਸਰਬ ਸੁਖ ਹੋਵੇ ਜਹਾਂ ਜਹਾਂ ਗੁਰਖਾਸਾ ਜੀ ਸੈਬ ਤਹਾਂ ਤਹਾਂ ਰਸ਼ਿਆ ਰਿਆ ਦੇਖ ਦੇਖ ਫਤੇਵਰਤ ਕੀ ਪੈ ਪੰਦ ਕੀ ਜੀਤ ਸ੍ਰੀ ਸੈਬ ਜਿਸ ਹਾਏ ਗੁਰਖਾਸਾ ਜਿਕੇ ਬੋਲ ਬਾਲਨੇ ਬੋਲਣਾ ਜੀ ਸ੍ਰੀ ਵਾਹਿਗੁਰੂ ਸਿੱਖਾ ਨੂੰ ਸਿੱਖੀ দান ਕੇਸ দান ਰਹਿਤ দান ਵਿਵੇਕ দান ਵਿਸਾਹਾਤਾਨ ਪਰੋਸਾ দান ਦਾਨਾ ਸਰਦਾਨ ਨਾਮ দান ਸ੍ਰੀ ਅਮਰ ਸਹਿਬ ਜੀ ਦੇ ਦਰਸ਼ਨ ਸ਼ਨਾਣ ਪਾਟ ਚੁੰਕਿਆ ਝੰਡੇ ਬੁੰਗੇ ਜੁਗੋ ਜੁਗਾ ਟਾਲ ਧਰਮ ਕਾਜਕਾਰ ਖਾਲਸਾ ਜੀ ਸਬੂਲ ਨਾ ਜੀ ਸ੍ਰੀ ਵਾਹਿਗੁਰੂ ਸਿੱਖਾ ਨਾ ਮਾਨ ਨਿਵਾ ਮਤਿ ਚੀ ਮਤ ਪੱਤਾ ਰੱਖ ਵਾਹਿਗੁਰੂ ਇਹ ਕਾਲਪੁਰਖ ਆਪਣੇ ਪੰਤੇ ਸਦਾ ਸਹਾਇਤਾ ਧਾਰ ਜੀ ਉਸ ਨਨਕਾਨ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮ ਜਿੰਨਾ ਤੋਂ ਪੰਥ ਨੂੰ ਵਿਸੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੇ ਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀਨ ਬਖਸ਼ੋ ਹੈ ਨਿਮਾਣਿਆ ਦੇ ਮਾਨ ਸਤਿਗੁਰੂ ਨਿਤਾਣਿਆ ਦੇ ਤਾਂ ਸਤਿਗੁਰੂ ਨਿਉਟਿਆ ਦੀ ਓਟ ਸਤਿਗੁਰੂ ਆਸਰੇ ਦੇ ਆਸਰੇ ਸਤਿਗੁਰ ਸੱਚੇ ਪਿਤਾ ਆਪ ਜੀ ਦੇ ਹਯੂਰ ਵਾਹਿਗੁਰੂ ਜੀ ਤੁਸੀਂ ਬਾਣੀ ਦੀ ਸੇਵਾ ਲਈ ਹੈ ਸੋਦਰ ਰਹਿ ਰਾ ਸੈਭ ਜੀਤ ਸੇਵਾ ਲਈ ਹੈ ਬਾਣੀ ਪੜਦਿਆਂ ਹੋਈਆਂ ਬੇਅੰਤ ਗਲਤੀਆਂ ਭੁੱਲਣ ਚੱਕਾ ਦੀ ਖਿਮਾ ਬਖਸ਼ਨਾ ਅਗਾਤ ਸਮਤਕ ਸਨਾ ਵਾਹਿਗੁਰੂ ਸੱਚੇ ਪਾਸ਼ਾ ਜੀ ਕਿਰਪਾ ਕਰਨਾ ਵਾਹਿਗੁਰੂ ਸਭਨਾ ਦਸਰ ਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਜੀ ਅਖਰਵਾਦਾਂ ਕਾਟਾ ਭੁਲ ਚੁਕ ਮਾਫ ਕਰਨੀ ਸਰਬੱਤ ਦੇ ਸ਼ੁਕਰ ਆਸ ਕਰਨੇ ਸੇਹੀ ਪਿਆਰੇ ਮੇਲੋ ਜਿੰਨਾ ਮਿਲਿਆ ਤੇਰਾ ਪਵਿੱਤਰ ਨਾਮ ਚਿਤਾਵੇ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ